ਫੜ ਲੈ, ਫੜ ਲੈ, ਫੜ ਲੈ, ਫੜ ਲੈ, ਮੁੰਡੇ ਕੁੜੀਆਂ ਲਾਈਨ ਲਗਾ ਕੇ ਫੜ ਲੈ। ਬੱਸ ਮੰਗਾਣੀ ਪੈ ਗਈ, ਬੱਸ 'ਚ ਭਰ ਕੇ ਫੜ ਲਏ ਮੁੰਡੇ ਕੁੜੀਆਂ, ਮੁੰਡੇ ਕੁੜੀਆਂ, ਮੁੰਡੇ ਕੁੜੀਆਂ। ਪੰਜਾਬ ਪੁਲਿਸ ਨੂੰ ਇਹ ਬੱਸ ਬੁਲਾਣੀ ਪਈ ਹੈ। ਇਸ ਬੱਸ ਦੇ ਵਿੱਚ ਕੁੜੀਆਂ ਤੇ ਮੁੰਡੇ ਫੜ ਫੜ ਕੇ ਭਰੇ ਜਾ ਰਹੇ ਨੇ। ਆਖਰਕਾਰ ਅਜਿਹਾ ਹੋਇਆ ਕੀ ਕਿ ਜਦੋਂ ਪੰਜਾਬ ਪੁਲਿਸ ਨੂੰ ਬੱਸ ਬੁਲਾਣੀ ਪੈ ਗਈ? ਆਮ ਤੌਰ ਦੇ ਉੱਤੇ ਇਹੋ ਜਿਹੀਆਂ ਬੱਸਾਂ ਉਦੋਂ ਬੁਲਾਉਣੀਆਂ ਪੈਂਦੀਆਂ ਨੇ ਜਦੋਂ ਕੋਈ ਸਿਆਸੀ ਪ੍ਰਦਰਸ਼ਨ ਹੁੰਦਾ ਹੈ ਜਾਂ ਫਿਰ ਜੇਲ੍ਹ ਭਰੋ ਅੰਦੋਲਨ। ਪਰ ਲਗਭਗ ਪੱਚੀ ਤੋਂ ਵੱਧ ਕੁੜੀਆਂ ਮੁੰਡਿਆਂ ਦੀ ਗ੍ਰਿਫਤਾਰੀ ਕਰਕੇ ਪੁਲਿਸ ਵੀ ਦੰਗ ਰਹਿ ਗਈ। ਦਰਅਸਲ ਇਹ ਤਸਵੀਰਾਂ ਨੇ ਮੋਹਾਲੀ ਦੀਆਂ। ਹੁਣ ਤੁਹਾਡੇ ਦਿਮਾਗ 'ਚ ਆਏਗਾ ਕਿ ਇਹ ਲਾਈਨ ਲੱਗੀ ਕਿਉਂ ਹੈ? ਇਹ ਲਾਈਨ ਕੋਈ ਫ੍ਰੀ ਦਾ ਰਾਸ਼ਨ ਲੈਣ ਲਈ ਨਹੀਂ ਲੱਗੀ, ਬਲਕਿ ਇਹਨਾਂ ਦੀ ਗ੍ਰਿਫਤਾਰੀ ਕੀਤੀ ਗਈ ਹੈ। ਪੱਚੀ ਮੁੰਡੇ ਤੇ ਕੁੜੀਆਂ, ਇਹਨਾਂ ਦਾ ਕੰਮ ਕੀ ਸੀ? ਆਖਰਕਾਰ ਕਿਉਂ ਫੜੇ ਗਏ ਆ? ਇਹ ਸਵਾਲ ਤੁਹਾਡੇ ਜ਼ਿਹਨ 'ਚ ਵੀ ਆਂਦਾ ਹੋਏਗਾ ਤੇ ਤੁਹਾਨੂੰ ਦੱਸ ਦਿੰਦੇ ਆ। ਦਰਅਸਲ ਇਹ ਇੱਥੇ ਬੈਠੇ ਬੈਠੇ ਹੀ ਡਾਲਰ ਕਮਾ ਰਹੇ ਸੀ, ਯਾਨੀ ਕਿ ਮੋਹਾਲੀ 'ਚ ਬਹਿ ਕੇ ਕਰ ਰਹੇ ਸੀ ਡਾਲਰਾਂ ਦੀ ਕਮਾਈ। ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਲਾ ਰਹੇ ਸੀ ਮੋਟਾ ਰਗੜਾ, ਚਲਾ ਰਹੇ ਸੀ ਫਰਜ਼ੀ ਕਾਲ ਸੈਂਟਰ। ਸੋ ਉਸ ਕਾਲ ਸੈਂਟਰ ਦੇ ਜ਼ਰੀਏ ਵਿਦੇਸ਼ਾਂ 'ਚ ਵਰਤੇ ਜਾਣ ਵਾਲੇ ਪੇਪਾਲ ਅਕਾਊਂਟ ਨਾਲ ਕਰ ਰਹੇ ਸੀ ਖਿਲਵਾੜ। ਲੋਕਾਂ ਨੂੰ ਫਰਜ਼ੀ ਈਮੇਲ ਭੇਜਦੇ ਸੀ, ਉਹਨਾਂ ਨੂੰ ਡਰਾਇਆ ਜਾਂਦਾ ਸੀ ਈਮੇਲ ਦੇ ਵਿੱਚ ਕਿ ਤੁਹਾਡੀ ਟ੍ਰਾਂਜੈਕਸ਼ਨ ਬੰਦ ਹੋ ਸਕਦੀ ਹੈ। ਬਸ ਫੇਰ ਕੀ ਸੀ, ਲੋਕ ਰਿਸਪੌਂਸ ਕਰਦੇ ਸੀ, ਜਿਹੜਾ ਨੰਬਰ ਭੇਜਿਆ ਜਾਂਦਾ ਸੀ ਉਸ ਤੇ ਕਾਲ ਕਰਦੇ ਸੀ, ਉਹ ਸਿੱਧਾ ਵੱਜਦੀ ਸੀ ਇਸ ਕਾਲ ਸੈਂਟਰ 'ਤੇ। ਫੇਰ ਸ਼ੁਰੂ ਹੁੰਦਾ ਸੀ ਡਰਾਉਣ ਦਾ ਸਿਲਸਿਲਾ। ਮੋਹਾਲੀ ਪੁਲਿਸ ਨੂੰ ਇਸ ਗੱਲ ਦੀ ਭਣਕ ਲੱਗ ਚੁੱਕੀ ਸੀ ਕਿ ਆਖਰਕਾਰ ਉਹਨਾਂ ਦੇ ਇਲਾਕੇ 'ਚ ਇੱਕ ਅਜਿਹਾ ਕਾਲ ਸੈਂਟਰ ਚੱਲ ਰਿਹਾ ਹੈ ਜੋ ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਰਗੜ ਰਿਹਾ ਹੈ। ਹੁਣ ਇਹਨਾਂ ਦੇ ਰਗੜਨ ਦਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ। ਇਹਨਾਂ ਦੇ ਕਾਲ ਸੈਂਟਰ ਤੇ ਜਦੋਂ ਵੀ ਕਾਲ ਆਉਂਦੀ ਸੀ, ਉਸ ਨੂੰ ਡਰਾ ਦਿੰਦੇ ਸੀ ਤੇ ਕਹਿੰਦੇ ਸੀ ਇੱਕ ਗਿਫਟ ਵਾਊਚਰ ਖਰੀਦੋ। ਸੋ ਉਸ ਗਿਫਟ ਵਾਊਚਰ ਨੂੰ ਖਰੀਦ ਕੇ ਉਸ ਦਾ ਪਿੰਨ ਲੈ ਕੇ ਉਸ ਨੂੰ ਰਿਡੀਮ ਕਰ ਦਿੰਦੇ ਸੀ। ਅਜਿਹਾ ਇਸ ਲਈ ਕਰਦੇ ਸੀ ਕਿ ਗਿਫਟ ਵਾਊਚਰ ਦੇ ਨਾਲ ਠੱਗੀ ਦਾ ਪਤਾ ਨਹੀਂ ਸੀ ਚੱਲਦਾ ਕਿ ਕਿੱਥੋਂ ਪੈਸੇ ਆਏ, ਕਿੱਥੇ ਚਲੇ ਗਏ। ਪਰ ਮੋਹਾਲੀ ਪੁਲਿਸ ਨੂੰ ਭਣਕ ਲੱਗਣ ਤੋਂ ਬਾਅਦ ਐਸਐਸਪੀ ਨੇ ਖੁਦ ਸੰਭਾਲੀ ਇਸ ਅਭਿਆਨ ਦੀ ਕਮਾਨ। ਪੂਰਾ ਟਰੈਪ ਲਾਇਆ ਗਿਆ ਤੇ ਜਦੋਂ ਰੇਡ ਕੀਤੀ ਗਈ ਤੇ ਮੌਕੇ ਤੋਂ ਭਾਰੀ ਗਿਣਤੀ 'ਚ ਮੁੰਡੇ ਤੇ ਕੁੜੀਆਂ ਫੜ ਲਿੱਤੇ ਗਏ। ਇਹਨਾਂ ਦੀ ਗਿਣਤੀ ਇੰਨੀ ਜ਼ਿਆਦਾ ਸੀ ਕਿ ਬੱਸ ਬੁਲਾਣੀ ਪਈ ਤੇ ਬੱਸ ਭਰ ਕੇ ਪੁਲਿਸ ਇਹਨਾਂ ਨੂੰ ਲੈ ਗਈ ਥਾਣੇ, ਜਿੱਥੇ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਲਿਆ ਗਿਆ ਹੈ ਤੇ ਹੁਣ ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾ ਰਿਹਾ ਹੈ ਤਾਂ ਕਿ ਇਹਨਾਂ ਦੀ ਪੁੱਛਗਿੱਛ ਤੋਂ ਬਾਅਦ ਅਗਲਾ ਖੁਲਾਸਾ ਹੋ ਸਕੇ ਕਿ ਆਖਰਕਾਰ ਵਿਦੇਸ਼ਾਂ 'ਚ ਬੈਠੇ ਲੋਕਾਂ ਨੂੰ ਰਗੜਾ ਲਾਉਣ ਦੇ ਵਿੱਚ ਕੌਣ-ਕੌਣ ਸ਼ਾਮਲ ਸੀ। ਫਿਲਹਾਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਕਿੰਨੀ ਗਿਣਤੀ ਦੇ ਵਿੱਚ ਮੁੰਡੇ ਕੁੜੀਆਂ ਫੜੇ ਗਏ, ਫੜੇ ਗਏ, ਫੜੇ ਗਏ। DAINIKMAIL PUNJABI TV ਦੇ ਲਈ ਅਮਨ ਤੱਗੜ ਦੇ ਨਾਲ ਬਿਊਰੋ ਤੋਂ ਰਮੇਸ਼ ਕੁਮਾਰ ਦੀ ਰਿਪੋਰਟ।